ਅੱਜ ਇਹ ਭਾਰਤ ਵਿਕਾਸ ਵੱਲੋਂ ਜਿਹੜਾ ਤੀਹ ਸਾਲ ਤੋਂ ਲਗਭਗ ਚੱਲ ਰਿਹਾ ਖੂਨਦਾਨ ਕੈਂਪ ਦੇ ਰਿਆਓ 'ਚ ਲੱਗ ਰਹੀ ਆ, ਜਿਹੜਾ ਰਜਿੰਦਰ ਜੀ, ਮਾਮਰਾਜ ਮਿੱਤਲ ਜੀ, ਦੋਨੋਂ ਭਰਾ, ਉਹਨਾਂ ਦੀ ਯਾਦ ਦੇ ਵਿੱਚ ਸੌਵਾਂ ਕੈਂਪ ਲੱਗ ਰਿਹਾ। ਬਹੁਤ ਵਧੀਆ ਉਪਰਾਲਾ, ਮੈਂ ਸ਼ਲਾਘਾ ਕਰਦਾ ਇਹਨਾਂ ਦੀ। ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦਾ ਇਹਨਾਂ ਨੂੰ ਹਿੰਮਤ ਹੌਸਲਾ ਬਣਾਈ ਰੱਖੇ, ਇਸੇ ਤਰ੍ਹਾਂ ਕਰਦਾ ਕਰਦੇ ਰਹਿਣ ਤੇ ਕੱਲ੍ਹ ਦੇ ਵਾਸਤੇ, ਜੋ ਕੱਲ੍ਹ ਨੂੰ ਕੈਂਪ ਲੱਗਣਾ ਹੈ, ਉਹਦੇ ਵਾਸਤੇ ਹੁੰਮ ਹੁਮਾ ਕੇ ਖੂਨਦਾਨੀ ਵੀ ਉੱਥੇ ਪੁੱਜਣ, ਜਿਹਦੇ ਨਾਲ ਅਸੀਂ ਲੋਕਾਂ ਦੀ ਸੇਵਾ ਕਰ ਸਕੀਏ।
ਵਿਕਾਸ ਪਰਿਸ਼ਦ ਮੋਰਿੰਡਾ ਵੱਲੋਂ ਸੌਵਾਂ ਖੂਨਦਾਨ ਕੈਂਪ ਗੋਵਰਧਨ ਗਊਸ਼ਾਲਾ ਵਿਖੇ ਕੱਲ੍ਹ ਨੂੰ ਰੱਖਿਆ ਗਿਆ ਹੈ। ਇਸ ਵਿੱਚ ਅਪੀਲ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਖੂਨਦਾਨੀ ਪਹੁੰਚ ਕੇ ਆਪਣਾ ਖੂਨ ਖੂਨਦਾਨ ਕਰਨ ਤਾਂ ਕਿ ਲੋਕਾਂ ਦੀਆਂ ਜ਼ਿੰਦਗੀਆਂ ਬਚਾਈਆਂ ਜਾ ਸਕੇ। ਜਿਹੜਾ ਸਾਡਾ ਹੁਣ ਖੂਨ ਜਾ ਰਿਹਾ ਹੈ ਇਕੱਤਰ ਹੋ ਕੇ, ਇਹ ਰੋਪੜ ਹਸਪਤਾਲ ਤੇ ਜਾ ਰਿਹਾ ਹੈ। ਜਿਵੇਂ ਕਿ ਹੜ੍ਹਾਂ ਦਾ ਦੌਰ ਚੱਲ ਰਿਹਾ ਹੈ, ਉੱਥੇ ਮਰੀਜ਼ ਆ ਰਹੇ ਹੈ, ਸਾਡੇ ਵਾਲੇ ਖੂਨ ਦੀ ਉਹਨਾਂ ਨੂੰ ਜ਼ਿਆਦਾ ਜ਼ਰੂਰਤ ਸੀ।
ਕੱਲ੍ਹ ਨੂੰ ਛੇ ਸਤੰਬਰ ਸ਼ਨੀਵਾਰ ਭਾਰਤ ਵਿਕਾਸ ਪਰਿਸ਼ਦ ਵੱਲੋਂ ਸੌਵਾਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਜੋ ਕਿ ਮਿੱਤਲ ਬ੍ਰਦਰਸ, ਮਾਮਰਾਜ ਮਿੱਤਲ ਤੇ ਰਜਿੰਦਰ ਮਿੱਤਲ ਜੀ ਦੀ ਯਾਦ ਦੇ ਵਿੱਚ ਲਗਾਇਆ ਜਾ ਰਿਹਾ। ਅੱਜ ਤੋਂ ਤੀਹ ਸਾਲ ਪਹਿਲਾਂ ਭਾਰਤ ਵਿਕਾਸ ਪਰਿਸ਼ਦ ਨੇ ਇਹ ਬਹੁਤ ਬੜਾ ਉਪਰਾਲਾ ਕੀਤਾ ਕਿ ਮੋਰਿੰਡੇ ਦੇ ਵਿੱਚ ਖੂਨਦਾਨ ਕੈਂਪ ਸਟਾਰਟ ਕੀਤੇ ਗਏ, ਨਹੀਂ ਅੱਜ ਉਸ ਦਾ ਸੌਵਾਂ ਕੈਂਪ ਹੈ, ਨਹੀਂ ਤੇ ਸਾਰਿਆਂ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਵੀ ਇਸ ਕੈਂਪ ਦੇ ਵਿੱਚ ਆਪਣੇ ਬੜੇ ਜੋਰ ਸ਼ੋਰ ਦੇ ਨਾਲ ਖੂਨਦਾਨ ਕਰੋ।